ਪਿੰਡ ਦਿਹਾਣਾ ਵਿਖੇ ਦਰਬਾਰ ਪੀਰ ਬਾਬਾ ਬੱਗੂ ਸ਼ਾਹ ਜੀ ਦੀ ਮਜ਼ਾਰ ਤੇ ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ, ਪ੍ਰਵਾਸੀ ਭਾਰਤੀਆਂ ਅਤੇ ਇਲਾਕੇ ਦੇ ਸਹਿਯੋਗ ਨਾਲ ਪੀਰ ਬਾਬਾ ਬੱਗੂ ਸ਼ਾਹ ਜੀ ਦੀ ਯਾਦ ਵਿੱਚ ਸਾਲਾਨਾ ਜੋੜ ਮੇਲਾ ਦੋ ਤੋਂ ਤਿੰਨ ਜੁਲਾਈ ਨੂੰ ਕਰਵਾਇਆ ਜਾ ਰਿਹਾ ਹੈ। ਇਸ ਮੌਕੇ ਡੇਰੇ ਦੇ ਮੁੱਖ ਸੇਵਾਦਾਰ ਕੁਲਵਿੰਦਰ ਸਿੰਘ ਕਾਲਾ ਦਿਹਾਣਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਸਾਲਾਨਾ ਜੋੜ ਮੇਲੇ ਦੌਰਾਨ ਚਿਰਾਗ, ਚਾਦਰ ਅਤੇ ਝੰਡੇ ਦੀ ਰਸਮ ਸੰਗਤਾਂ ਵੱਲੋਂ ਅਦਾ ਕੀਤੀ ਜਾਵੇਗੀ। ਇਸ ਮੌਕੇ ਪ੍ਰਬੰਧਕਾਂ ਨੇ ਦੱਸਿਆ ਕਿ ਦੋ ਜੁਲਾਈ ਨੂੰ ਸਵਰਗਵਾਸੀ ਨੰਬਰਦਾਰ ਦਿਲਬਾਗ ਸਿੰਘ ਦਿਹਾਣਾ ਦੇ ਪਰਿਵਾਰ ਵੱਲੋਂ ਸ਼ਾਮ ਪੰਜ ਵਜੇ ਲੰਗਰ ਲਗਾਇਆ ਜਾ ਰਿਹਾ ਹੈ। ਉਨ੍ਹਾਂ ਦੱਸਿਆ ਕਿ ਸਾਲਾਨਾ ਜੋੜ ਮੇਲੇ ਦੌਰਾਨ ਪੰਜਾਬ ਦੇ ਨਾਮਵਰ ਕਲਾਕਾਰ, ਨਕਾਲ, ਕਵਾਲ ਪਾਰਟੀਆਂ ਪੀਰਾਂ ਦੀ ਮਹਿਫਿਲ ਸਜਾਉਣਗੇ। ਇਸ ਮੌਕੇ ਪ੍ਰਬੰਧਕਾਂ ਨੇ ਦੱਸਿਆ ਕਿ ਸਾਲਾਨਾ ਜੋੜ ਮੇਲੇ ਦੌਰਾਨ ਵੱਖ-ਵੱਖ ਦਰਬਾਰਾਂ ਤੋਂ ਫੱਕਰ ਫਕੀਰ ਪੁੱਜ ਰਹੇ ਹਨ। ਇਸ ਮੌਕੇ ਮੁੱਖ ਸੇਵਾਦਾਰ ਕੁਲਵਿੰਦਰ ਸਿੰਘ ਕਾਲਾ, ਮੇਜਰ ਸਿੰਘ ਮਾਟੀ, ਕਮਲ ਸ਼ਮਸ਼ੇਰ ਸਿੰਘ ਕੂਕੋਵਾਲ, ਰਜਿੰਦਰ ਕੌਰ, ਸੀਮਾ, ਰਵਨੀਤ ਕੌਰ, ਅਮਨਦੀਪ ਸਿੰਘ, ਸੁਰਿੰਦਰ ਕੌਰ, ਅਮਨਜੋਤ ਕੌਰ, ਗੁਰਦੀਪ ਸਿੰਘ ਬਬਲੂ ਕਨੇਡਾ, ਨੰਬਰਦਾਰ ਸਰਜਿੰਦਰ ਸਿੰਘ ਕਿੰਗ, ਮਿਸਤਰੀ ਜੋਗਰਾਜ, ਅਮਰਜੀਤ ਸਿੰਘ ਸੋਨਾ, ਜਸਵੀਰ ਸਿੰਘ, ਲਛਮਣ ਦਾਸ, ਸਰਪੰਚ ਗੁਰਵਿੰਦਰ ਸਿੰਘ ਬਾਵਾ, ਗੁਰਦੀਪ ਸਿੰਘ ਬਬਲੂ ਸਰੋਆ, ਇਕਬਾਲ ਸਿੰਘ ਪੰਚ, ਦਾਰਾ, ਮੋਹਨਪਾਲ ਪੰਚ, ਗੁਰਨਾਮ ਸਿੰਘ ਗਾਮਾ, ਕੁਲਦੀਪ ਸਿੰਘ ਬਾਬੂ, ਪ੍ਰਦੀਪ ਸਿੰਘ ਟੋਨੀ ਆਦਿ ਹਾਜ਼ਰ ਸਨ। ਕੈਮਰਾਮੈਨ ਮਨਿੰਦਰ ਸਿੰਘ ਸਹਿਗਲ ਦੇ ਨਾਲ ਹੁਸ਼ਿਆਰਪੁਰ ਤੋਂ ਪੱਤਰਕਾਰ ਹਰਵਿੰਦਰ ਸਿੰਘ ਪੁੰਗਰਨੀ ਦੀ ਵਿਸ਼ੇਸ਼ ਰਿਪੋਰਟ।
ਬਾਬਾ ਬੱਗੂ ਸ਼ਾਹ ਦੀ ਜੈ। ਸਾਰੀ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਪੀਰ ਬਾਬਾ ਬੱਗੂ ਸ਼ਾਹ ਹਰ ਸ- ਸਾਲ ਦੀ ਤਰ੍ਹਾਂ ਮੇਲਾ ਮਨਾਇਆ ਜਾ ਰਿਹਾ ਹੈ। ਦੋ ਤਰੀਕ ਨੂੰ ਝੰਡੇ ਦੀ ਰਸਮ ਹੈ ਤੇ ਤਿੰਨ ਤਰੀਕ ਨੂੰ ਮੇਲਾ ਮ- ਮਨਾਇਆ ਜਾਣਾ ਹੈ ਤੇ ਦੋ ਤਰੀਕ ਨੂੰ ਲੰਗਰ ਵੀ ਹੋਊਗਾ, ਤਿੰਨ ਤਰੀਕ ਨੂੰ ਲੰਗਰ ਹੋਊਗਾ। ਸਾਰੀ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਕਿ ਹੁੰਮ ਹੁਮਾ ਕੇ ਇਸ ਮੇਲੇ ਵਿੱਚ ਪਹੁੰਚੋ। ਪੀਰ ਲੁਧਿਆਣਾ ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਪੀਰ ਬਾਬਾ ਬੱਗੂ ਸ਼ਾਹ ਦੀ ਮ- ਸਮਾਧ ਤੇ ਮੇਲਾ ਮਨਾਇਆ ਜਾਣਾ ਹੈ, ਜੋ ਕਿ ਦੋ ਤਰੀਕ ਨੂੰ ਝੰਡੇ ਦੀ ਰਸਮ ਹੈ ਤੇ ਤਿੰਨ ਤਰੀਕ ਨੂੰ ਮੇਲੇ ਦੀ ਰਸਮ ਹੋਇਆ। ਸਾਰੀ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਮੇਲੇ ਵਿੱਚ ਹੁੰਮ ਹੁਮਾ ਕੇ ਪਹੁੰਚੋ। ਪੀਰ ਬਾਬਾ ਬੱਗੂ ਸ਼ਾਹ ਦੀ ਜੈ।